ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ। ਮਾਲਾ ਕਲਾਂ ਤੋਂ ਜਿਹੜਾ ਧੂੜਕੋਟ ਵਾਲਾ ਮੋੜ ਆ, ਉਸ ਮੋੜ ਤੋਂ ਅੰਦਰ ਨੂੰ ਪਿੰਡ ਨੂੰ ਵੜ ਕੇ ਬਾਈ ਹੁਣਾਂ ਦਾ ਘਰ ਆ ਮਿੱਤਰੋ। ਕਿਹੜੇ ਘਰੇ ਖੜਾ, ਕੀ ਨਾਮ ਆ, ਜਾਣਕਾਰੀ ਦੇ ਲਈ ਇਸੇ ਪਿੰਡ ਦਾ ਹੀਰਾ ਬਾਈ ਮਗੜਾ ਦਲਾਲ, ਬਗੜਾ ਮਾਈ ਵਪਾਰੀ ਵੀ ਕਹਿ ਦਿੰਦੇ ਆ। ਬਗੜੇ ਬਾਈ ਕੀ ਹਾਲ ਆ?
ਠੀਕ ਆ ਬਾਈ।
ਚੜ੍ਹਦੀ ਕਲਾ ਤੇ ਆ?
ਬਹੁਤ ਵਧੀਆ ਜੀ।
ਸਿਹਤਾਂ ਕਿਵੇਂ ਆ?
ਵਧੀਆ ਵਧੀਆ।
ਓਕੇ ਜਾਵਾਂ ਫਿਰ। ਜਾਨਵਰ ਵੇਖ ਕੇ ਤੇਰੇ ਵਾਲੇ ਕਿ ਨਹੀਂ?
ਹਾਂਜੀ ਵੇਖ ਗਏ।
ਠੀਕ ਆ। ਅੱਛਾ, ਮੈਂਹ ਦੀ ਕੀ ਡਿਟੇਲ ਆ ਬਗੜੇ ਬਾਈ?
ਮੈਂਹ ਦਾ ਇਹ ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਈ ਆ।
ਹਾਂਜੀ।
ਕਿੱਦਣ ਸੂਈ ਆ ਬਗੜੇ ਬਾਈ ਇਹ?
ਇਹ ਰਾਤ ਦੀ ਸੂਈ ਆ।
ਰਾਤ ਦੀ ਸੂਈ, ਜੇਰ ਜੂਰ ਓਕੇ ਪੈ ਗਈ ਵੀਰੇ?
ਜਮਾਂ ਕੰਪਲੀਟ ਆ ਪਈ ਆ।
ਬਸ ਠੀਕ ਆ ਬਾਈ। ਅੱਛਾ ਬਗੜੇ, ਚੋਣ ਚਾਣ ਕਿਵੇਂ ਲੱਗਾ ਇਹਦਾ?
ਚੋਣ ਵਧੀਆ, ਇੱਕ ਨੰਬਰ।
ਕੱਟਾ ਦੇ ਗਈ ਕਿ ਕੱਟੀ?
ਕੱਟੀ।
ਕੱਟੀ। ਕਿੰਨੇ ਦੀ ਦੇਣੀ ਆ ਬਾਈ ਰੇਟ ਮਾਲਕ?
ਇਹਦਾ ਰੇਟ 1,40,000।
1,40,000 ਰੁਪਏ ਮਾਣ ਤਾਣ।
ਮਾਣ ਤਾਣ ਕਰ ਦਾਂਗੇ।
ਠੀਕ ਹੈ, ਨੰਬਰ ਦੱਸੀ ਬਾਈ ਇਹਨਾਂ ਦਾ, ਬੋਲੀ ਕਰਾਂ ਦੀ।
99147 18178।
ਹਾਂ। 99147 181 78, 99147 18178 ਬਾਈ ਹੁਣਾਂ ਦਾ ਨੰਬਰ।
78।
ਤੋਰ ਦੀ ਬਾਈ, ਕੱਢੀ ਬਾਹਰ ਨੂੰ ਖੋਲੀ। ਲੈ ਵੀ ਮਿੱਤਰੋ, ਚੱਲ ਬਈ ਖੋਲ ਕੇ ਤੁਹਾਨੂੰ ਵਿਖਾ ਦਿੰਦੇ ਮਿੱਤਰੋ। ਕਰਮਾਂ ਵਾਲੀ ਬੱਚਾ ਜਿਹੜਾ ਹੈ ਲਵਾ ਹੀ ਆ, ਕੱਟੀ ਵੀ ਮਗਰ ਪੂਰੀ ਸੋਹਣੀ ਆ ਹਨਾ, ਨਿੱਗਰ ਨੁੱਗਰ ਆ। ਇਹਦਾ ਬੱਚੇ ਤੋਂ ਬਿਨਾਂ ਇਹਨੇ ਆਉਣਾ ਵੀ ਨਹੀਂ ਸੀ ਬਾਹਰ ਬਾਈ। ਵਾਹ ਵਾਹ, ਲੈ ਆ ਬਾਈ, ਮੋੜ ਦੇ ਅੱਗੋਂ ਮਾੜੀ। ਠੀਕ ਆ ਬਾਈ, ਝੋਟੀ ਲੇਵੇ ਲੂਵੇ ਲੋ ਮੈਂਹ ਖਰੀ ਹੈ, ਨਾੜਾਂ ਨੂੜਾਂ ਲੇਵੇ ਤੇ। ਅੱਛਾ ਬਾਈ, ਦੁੱਧ ਐ ਦੱਸੀ ਯਾਰ, ਤੂੰ ਦੁੱਧ ਦੀ ਬਾਹਲੀ ਤਾਰੀਫ ਕਰੀ ਜਾਂਦਾ ਸੀ ਮੇਰੇ ਕੋਲੇ, ਦੇ ਦਿੰਦੀ ਇੰਨਾ ਜਿੰਨਾ ਕਹਿੰਦਾ ਸੀ? ਹਾਂ ਬਾਈ।
ਦੁੱਧ ਜੀ ਦੇਊ।
ਕਿੰਨਾ ਦਿੰਦੀ ਬਾਈ? ਹੈਂ ਬਗੜੇ ਬਾਈ?
ਦੁੱਧ ਜੀ ਆਪਾਂ ਇਹ ਥੱਲੇ ਮੰਨ ਲਾ 15-16 ਕਿਲੋ ਦੁੱਧ ਚੋਇਆ।
ਐ ਜਿਹੜਾ ਕੰਡੇ ਤੇ ਚੜਾਉਂਦੀ ਰਹੀ ਐ।
ਹਾਂਜੀ ਹਾਂ।
ਨਹੀਂ ਮੈਂ ਦਰਸ਼ਕ ਵੀਰੋ, ਬਾਈ ਹੁਣਾਂ ਨਾਲ ਪਹਿਲਾਂ ਜਦੋਂ ਵੀਡੀਓ ਤੋਂ ਅਸੀਂ ਗੱਲਾਂ ਬਾਤਾਂ ਕਰਦੇ ਸੀਗੇ, ਮੈਂ ਵੀ ਇਹ ਗੱਲ ਫੀਲ ਕਰਦੇ, ਮੈਂ ਤੁਹਾਡੀ ਬਾਈ 12 ਕਿਲੋ ਵਾਲੀ ਲੱਗਦੀ ਆ, ਪਰ ਬਾਈ ਕਹਿੰਦੇ ਵੀ ਨਹੀਂ, ਅਸੀਂ 7 ਕਿਲੋ ਦੁੱਧ ਮੈਂਹ ਦੇ ਥੱਲੋਂ ਡੰਗ ਦਾ ਚੋਂਦੇ ਰਹੇ, 7.5 ਕਿਲੋ ਨੂੰ। ਪਰ ਇਹ ਗੱਲ ਕਹਿ ਸਕਦੇ ਆ, ਇੱਕ ਲੇਵੇ ਦੇ ਉੱਤੇ ਡਿਜ਼ਾਈਨ ਆ ਜਿਹੜਾ, ਨਾੜਾਂ ਲੇਵੇ ਦੇ ਉੱਤੇ ਦੇਖ ਸਕਦੇ ਹੋ ਤੁਸੀਂ। ਲੈ ਵੀ ਦੀਪ ਸਿੰਘ, ਪਾਸਾ ਆਸਾ ਤਾਂ ਨਹੀਂ ਹੈਗਾ, ਮੈਂ ਇਹਨੂੰ ਕਲੀਅਰ ਕਰ ਦੀ ਸਾਰੀ।
ਇਹ ਦੂਜਾ ਥੋੜੀ ਬੰਦ ਲੇਵੇ ਦੀ ਆ, ਦੁੱਧ ਕੱਢ ਦਿੰਦੀ।
ਹਾਂ ਬਸ ਖਰੀ ਆ, ਓਕੇ ਆ ਥੱਲੋਂ ਜਮਾ। ਚੋਣ ਚਾਣ ਵੀ ਚੰਗਾ ਲੱਗਾ ਹੈ ਨਾ। ਥਣ ਤੁਹਾਨੂੰ ਬਹੁਤ ਚੰਗਾ। ਅੱਛਾ, ਰੇਟ 140 ਆ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਬਾਰਲਾ ਕਲਾਂ, ਜ਼ਿਲ੍ਹਾ।